ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੀ ਅੱਜ ਦੀ ਵੀਡੀਓ ਰਹਿਣ ਵਾਲੀ ਆ, ਪਿੰਡ ਕਾਲੇਕੇ, ਤਹਿਸੀਲ ਧਨੌਲਾ ਮੰਡੀ, ਜ਼ਿਲ੍ਹਾ ਬਰਨਾਲਾ। ਇੱਕ ਸਾਈਡ ਤੇ ਹੰਡਿਆਇਆ ਨੇੜੇ ਰਹਿ ਜਾਂਦਾ, ਦੂਜੀ ਸਾਈਡ ਤੇ ਧਨੌਲਾ ਮੰਡੀ ਨੇੜੇ ਰਹਿ ਜਾਂਦੀ ਹੈਗੀ। ਸੋ ਜਿਹੜੀ ਅੱਜ ਦੀ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਕੰਮ ਆ, ਵੀਰ ਸੋਨੀ ਦੇ ਘਰੋਂ ਵੀਡੀਓ ਬਣਾ ਰਹੇ ਆ। ਸੋ ਜਿਹੜੀ ਸਕਰੀਨ ਤੇ ਤੁਸੀਂ ਝੋਟੀ ਦੇਖ ਰਹੇ ਹੋ, ਪਹਿਲਾ ਸੂਆ ਸੂੰਦੀ ਹੈ, ਕੁਛ ਕੁ ਦਿਨ ਇਹਦੇ ਬਾਕੀ ਨੇ। ਸੋ ਵੀਰ ਆਪ ਇਹ M29 ਦੇ ਸੀਮਨ ਦੀ ਦੱਸਦਾ। ਸੋ ਫੇਸ ਬਿਊਟੀ ਦੇਖ ਸਕਦੇ ਹੋ, ਸਿੰਗਾਂ ਦੀ ਕੁਆਲਿਟੀ, ਇੱਕ ਸਿੰਗ ਟੁੱਟਿਆ ਪਿਆ। ਸੋ ਪਿੱਠ ਪੁੜੇ ਦੀ ਬਣਤਰ ਦੇਖ ਸਕਦੇ ਹੋ, ਸੂਣ ਦੇ ਵਿੱਚ ਕੁਛ ਕੁ ਦਿਨ ਬਾਕੀ ਨੇ। ਸੋ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ, ਉਸ ਤੋਂ ਬਾਅਦ ਤੋਰ ਕੇ ਦਿਖਾਵਾਂਗੇ, ਲੈ ਕੇ ਦੇਵਾਂਗੇ ਡਿਟੇਲ। ਸੋ ਇੱਥੋਂ ਥਣਾਂ ਦਾ ਸਾਈਜ਼ ਦੇਖਿਓ ਜੀ, ਚਾਰੇ ਥਣਾਂ ਦਾ ਸਾਈਜ਼ ਨਿਖੜਵੇਂ ਤੇ ਮੁੱਠੀ ਵਾਲਾ ਥਣ ਲੱਗਿਆ ਗਾ। ਲੇਵਾ ਬਣਾਉਣਾ ਸਟਾਰਟ ਕੀਤਾ ਹੈ, ਕੁਛ ਕੁ ਦਿਨ ਬਾਕੀ ਨੇ। ਇੱਧਰਲੀ ਸਾਈਡ ਤੋਂ ਵੀ ਲੇਵਾ ਦਿਖਾਵਾਂਗੇ। ਸੋ ਇੱਥੋਂ ਦੇਖਿਓ ਜੀ ਚਾਰੇ ਥਣਾਂ ਦਾ ਸਾਈਜ਼, ਦੂਜੀ ਸਾਈਡ ਤੋਂ ਵੀ। ਇਸ ਤੋਂ ਬਾਅਦ ਤੋਰ ਕੇ ਜੱਜਮੈਂਟ ਕਰਾਵਾਂਗੇ। ਇੱਧਰੋਂ ਵੀ ਦੇਖਿਓ ਚਾਰੇ ਥਣਾਂ ਦਾ ਸਾਈਜ਼ ਜੀ, ਇੱਥੋਂ ਦੇਖਿਓ। ਇਸ ਤੋਂ ਬਾਅਦ ਤੁਰਦੀ ਤੋਂ ਜੱਜਮੈਂਟ ਕਰਿਓ। ਸੋ ਹੋਰ ਡਿਟੇਲ ਲੈ ਕੇ ਦੇਵਾਂਗੇ, ਕਰਾਵਾਂਗੇ ਗੱਲਬਾਤ ਬਾਬਾ ਜੀ ਨਾਲ। ਸੋ ਝੋਟੀ ਤੁਰਦੀ ਤੋਂ ਤੁਸੀਂ ਜੱਜਮੈਂਟ ਕਰਿਓ। ਕੱਦ ਕਾਠ ਦਰਮਿਆਨਾ, ਨਾ ਬਾਹਲੀ ਵੱਡੀ ਕਹਿ ਸਕਦੇ ਹਾਂ, ਨਾ ਬਾਹਲੀ ਛੋਟੀ। ਇੱਥੋਂ ਚਾਰੇ ਥਣਾਂ ਦਾ ਸਾਈਜ਼ ਦੇਖਿਓ ਜੀ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗੇ ਹੋਏ ਨੇ। ਸੋ ਮੋੜ ਕੇ ਬੰਨ੍ਹ ਦਿਓ ਜੀ ਬਸ। ਠੰਡੀ ਸੀਲ ਆ, ਬਿਲਕੁਲ ਸ਼ਾਂਤ ਸੁਭਾਅ। ਸੋ ਇੱਥੋਂ ਦੇਖਿਓ ਸੇ, ਇਹਦੀ ਮਦਰ ਵੀ ਇਹਨਾਂ ਕੋਲ ਆ, ਯਾਨੀ ਕਿ ਘਰ ਦੀ ਬਰੀਡ ਆ ਇਹਨਾਂ ਦੀ। ਇਹ ਮਦਰ 12-13 ਕਿਲੋ ਵਾਲੀ ਦੱਸਦੇ ਆ। ਸੋ ਤੁਸੀਂ ਆਪ ਜੱਜਮੈਂਟ ਲਾ ਸਕਦੇ ਹੋ ਵੀ M29 ਦੇ ਸੀਮਨ ਦੀ ਕਿੰਨਾ ਕੁ ਦੁੱਧ ਦੇ ਸਕਦੀ ਹੈ ਇਹ। ਲਓ ਜੀ, ਕਰਾਵਾਂਗੇ ਉਸ ਬਾਬਾ ਜੀ ਨਾਲ ਗੱਲਬਾਤ, ਉਸ ਤੋਂ ਬਾਅਦ ਲੈ ਕੇ ਦੇਵਾਂਗੇ ਨੰਬਰ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸਿਓ ਜੀ।
ਗੁਰਦੀਪ ਸਿੰਘ ਸਨ of Jangir Singh Gill, ਪਿੰਡ ਕਾਲੇਕੇ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਤੇ ਜਿਹੜੀ ਆਪਾਂ ਝੋਟੀ ਦਿਖਾਈ ਹੈ, ਇਹ ਕਿਹੜਾ ਸੂਆ, ਪਹਿਲਾ ਸੂਆ ਜੀ?
ਪਹਿਲਾ ਸੂਆ।
ਪਹਿਲਾ ਸੂਆ। ਡੇਟ ਮੁਤਾਬਕ ਕਿੰਨੇ ਕੁ ਦਿਨ ਬਾਕੀ ਆ ਡੇਟ ਮੁਤਾਬਕ ਇਹਦੇ?
ਬਸ ਮੰਨ ਕੋ ਵੀ ਹਫ਼ਤਾ ਕੁ ਸਮਝ।
ਡੇਟ ਮੁਤਾਬਕ ਹਫ਼ਤਾ ਕੁ ਬਾਕੀ ਆ, ਵੀ ਕੁਛ ਕੁ ਦਿਨ ਉੱਤੇ ਵੀ ਲਿਜਾ ਸਕਦੀ ਆ। ਤੇ ਇਹਦੀ ਮਦਰ ਜਿਹੜੀ ਮਾਂ ਇਹਦੇ ਆਪਣੇ ਕੋਲੇ, ਕਿੰਨਾ ਕੁ ਦੁੱਧ ਸੀ ਇਹਦੀ ਮਾਂ ਦਾ ਜੀ?
ਉਹਦਾ 11-12 ਕਿਲੋ ਹੈਗਾ ਸੀ।
11-12 ਕਿਲੋ ਵੱਡੇ ਸੂਇਆਂ 'ਚ।
ਹਾਂਜੀ।
ਸੋ ਇਸ ਤੋਂ ਆਪਾਂ ਕਿੰਨੀ ਕੁ ਉਮੀਦ ਕਰਦੇ ਹਾਂ ਝੋਟੀ ਤੋਂ ਜੀ?
ਉਮੀਦ ਤਾਂ ਉਦੋਂ ਵੱਧ ਕਰਦੇ ਹਾਂ।
ਵੀ ਜਾਣੀ ਕਿ ਚੰਗੇ ਸੀਮਨ ਦੀ ਆ ਉਮੀਦ ਵੱਧ ਕਰਦੇ ਹਾਂ ਤੋਂ ਆਪਾਂ।
ਹਾਂ ਹਾਂ ਬਿਲਕੁਲ।
ਸੋ ਇੱਕ ਵਾਰੀ ਆਪਣਾ ਐਡਰੈਸ ਫੇਰ ਦੱਸ ਦਿਓ ਜੀ।
ਗੁਰਦੀਪ ਸਿੰਘ ਸਨ of Jangir Singh Gill, ਪਿੰਡ ਕਾਲੇਕੇ, ਤਹਿਸੀਲ ਧਨੌਲਾ ਔਰ ਜ਼ਿਲ੍ਹਾ ਬਰਨਾਲਾ।
ਕਾਲੇਕੇ ਤੋਂ, ਜ਼ਿਲ੍ਹਾ ਬਰਨਾਲਾ। ਇੱਕ ਫੋਨ ਨੰਬਰ ਦੱਸ ਦਿਓ ਜੀ।
ਫੋਨ ਹੈਗਾ 94642 69041।
94642 69041, 94642 69041 ਬਾਬਾ ਜੀ ਦਾ ਫੋਨ ਨੰਬਰ ਆ। ਸੋ ਜਿਹੜੀ ਕਾਲੇਕੇ ਤੋਂ ਭੈਣੀ ਨੂੰ ਲਿੰਕ ਸੜਕ ਜਾਂਦੀ ਆ, ਉਹਨਾਂ ਉੱਪਰ ਘਰ ਹੈਗਾ। ਤੋਂ ਐਡਰੈਸ ਦਾ ਤੁਸੀਂ ਬਾਬਾ ਜੀ ਤੋਂ ਫੋਨ ਬਾਅਦ ਨਾਲ ਗੱਲਬਾਤ ਕਰਕੇ, ਖੇਤਾਂ ਵਿੱਚ ਰਹਿੰਦੇ ਆ, ਤੁਸੀਂ ਕਨਫਰਮ ਕਰ ਸਕਦੇ ਹੋ। ਰੇਟ ਇਹਦਾ, ਰੇਟ ਜੀ?
ਰੇਟ 1,40,000।
ਰੇਟ 1,40 ਆ, ਜੇ ਕੋਈ ਵੀਰ ਭਾਈ ਆਉਂਦਾ ਉਹਦਾ ਮਾਣ ਤਾਣ ਹੋ ਜੂ ਜੀ।
ਵੀ ਜੈਸ ਨੋ ਲਾਸਟ ਵੀ ਕਿੰਨੇ ਦੀ ਵੇਚ ਦਾਂਗੇ ਆਪਾਂ, ਜੈਸ ਨੋ ਕਿੰਨੇ ਦੀ ਆ?
ਚਲੋ ਉਹ ਪਰਿਵਾਰ ਨਾਲ ਰਹਿ ਜਦੋਂ ਕੋਈ ਆਊ।
ਉਹ ਰਾਏ ਕਰਕੇ। ਸੋ 140 ਰੇਟ ਆ, ਫੋਨ ਨੰਬਰ ਤੁਹਾਨੂੰ ਲੈ ਕੇ ਦੇਤਾ, ਸੋ ਬਾਬਾ ਜੀ ਨਾਲ ਐਡਰੈਸ ਲੈ ਕੇ ਦਿੱਤਾ। ਸੋ ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਝੋਟੀ ਚੰਗੀ ਲੱਗਦੀ ਆ, ਆ ਕੇ ਜਾਂਚ ਪਰਖ ਕੇ, ਨਿਰਖ ਕਰਕੇ, ਤਸੱਲੀ ਕਰਕੇ ਤੁਸੀਂ ਝੋਟੀ ਖਰੀਦ ਸਕਦੇ ਹੋ। ਇੱਕ ਵਾਰ ਤਾਂ ਤੁਹਾਨੂੰ ਫੇਰ ਦਿਖਾਉਣਾ, ਝੋਟੀ ਦੀ ਫੇਸ ਬਿਊਟੀ ਦੇਖਿਓ ਜੇ, ਸਿੰਗ ਜ਼ਰੂਰ ਟੁੱਟਿਆ ਤੇ ਹੋਰ ਹਾਈਟ ਲੈਂਥ ਦੇਖ ਸਕਦੇ ਹੋ, ਚਾਰੇ ਥਣਾਂ ਦਾ ਸਾਈਜ਼ ਇੱਥੋਂ ਦੇਖਿਓ ਜੀ। ਸੋ ਹੋਰ ਇਦਾਂ ਦੀਆਂ ਚੰਗੀਆਂ ਚੰਗੀਆਂ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਇਦਾਂ ਦੀ ਵੀਡੀਓ ਬਣਵਾਉਣ ਲਈ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ 95926 88488। ਧੰਨਵਾਦ।